ਘਰ ਤੋਂ ਕਿਤੇ ਬਾਹਰ ਅੰਦਰ ਜਾਣ ਵੇਲੇ ਖਾਸ ਕਰਕੇ ਕੁੜੀਆਂ ਅਤੇ ਔਰਤਾਂ ਪੂਰਾ ਸਤਰਕ ਰਿਹਾ ਕਰੋ। ਇਸ ਦੇ ਨਾਲ ਹੀ ਅਣਜਾਣ ਸ਼ਹਿਰ 'ਚ ਅਣਜਾਣ ਲੋਕਾਂ ਤੋਂ ਦੂਰੀ ਬਣਾ ਕੇ ਰੱਖਿਓ। ਜੇਕਰ ਕੋਈ ਅਣਜਾਣ ਬੰਦਾ ਤੁਹਾਨੂੰ ਕੋਈ ਖਾਣ ਪੀਣ ਵਾਲੀ ਚੀਜ਼ ਦੇਵੇ ਤਾਂ ਤੁਰੰਤ ਭਗਾ ਕੇ ਕੂੜੇ ਦੇ ਢੇਰ ਤੇ ਸੁੱਟ ਦਿਓ। ਕਿਤੇ ਇਹ ਨਾ ਹੋਵੇ ਕਿ ਉਹ ਬੰਦਾ ਤੁਹਾਨੂੰ ਕੁਝ ਖੁਆ ਕੇ ਆਪਣਾ ਸ਼ਿਕਾਰ ਬਣਾ ਲਵੇ। ਜੀ ਹਾਂ, ਪੁਲਿਸ ਦੀ ਗ੍ਰਿਫਤ 'ਚ ਪੀਲੇ ਕੱਪੜੇ ਨਾਲ ਮੂੰਹ ਲੁਕੋਈ ਖੜਾ ਇਹ ਬੰਦਾ ਹਲਕਾ ਨਕੋਦਰ ਦੇ ਸ਼ਾਹਕੋਟ ਤੋਂ ਇੱਕ ਜਨਾਨੀ ਨੂੰ ਅਜਿਹੇ ਢੰਗ ਨਾਲ ਕੋਈ ਚੀਜ਼ ਖੁਆ ਕੇ ਫਿਲਮੀ ਲੋਕਾਂ ਦੇ ਸ਼ਹਿਰ ਬੰਬਈ ਦੇ ਨਾਂਦੇੜ ਸਾਹਿਬ ਵਿਖੇ ਲੈ ਗਿਆ। ਫਿਰ ਉੱਥੇ ਲਿਜਾ ਕੇ ਉਸ ਦੇ ਨਾਲ ਸ਼ਰਮਨਾਕ ਕਾਰੇ ਕਰਦਾ ਰਿਹਾ। ਫਿਰ ਉਸ ਜਨਾਨੀ ਦੇ ਘਰ ਵਾਲੇ ਦੀ ਸ਼ਿਕਾਇਤ ਉਪਰੰਤ ਪੁਲਿਸ ਨੇ ਇਸ ਗੁਰਪਿੰਦਰ ਸਿੰਘ ਨਾਂ ਦੇ ਬੰਦੇ ਨੂੰ ਦਿੱਲੀ ਤੋਂ ਕਾਬੂ ਕੀਤਾ। ਅੱਗੇ ਜੋ ਪੁਲਿਸ ਅਧਿਕਾਰੀ ਨੇ ਇਸ ਦੀ ਘਟੀਆ ਕਰਤੂਤਾਂ ਬਾਰੇ ਖੁਲਾਸੇ ਕੀਤੇ, ਉਹ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ।
ਮਾਮਲਾ ਇਦਾਂ ਕਿ ਅੱਜ ਤੋਂ ਅਹ, ਪੰਜ ਛੇ ਦਿਨ ਪਹਿਲਾਂ ਚਾਰ ਤਰੀਕ ਨੂੰ ਇੱਕ ਕੰਪਲੇਂਟ ਆਈ ਸੀ ਮੇਰੇ ਕੋਲ, ਜਿਹਦੇ ਵਿੱਚ ਦੱਸਿਆ ਸੀ ਕਿ ਹਰਦੀਪ ਸਿੰਘ ਨੇ ਦੱਸਿਆ ਕਿ ਉਹਦੀ ਪਤਨੀ ਮਨਦੀਪ ਕੌਰ ਨੂੰ ਕੋਈ ਅਗਵਾ ਕਰਕੇ ਲੈ ਗਿਆ ਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਏ। Immediately I have lodged an F I R against Gurpinder Singh. Gurpinder Singh ਜੋ ਫਿਰੋਜ਼ਪੁਰ ਦਾ ਰਹਿਣ ਵਾਲਾ, ਮੱਲਾਂਵਾਲ ਪਿੰਡ ਹੈ ਇਹਦਾ। ਇਹ ਮਾਮਲਾ ਇਸ ਤਰੀਕੇ ਨਾਲ ਸਾਹਮਣੇ ਆਇਆ ਕਿ ਜਦੋਂ ਇਹ ਲੜਕੀ ਨੂੰ ਲੈ ਕੇ ਗਿਆ ਤੇ ਉਹਨੂੰ ਨਸ਼ੇ ਦਾ ਕੁਝ ਉਦੋਂ ਸੇਵਨ ਕਰਾਇਆ, ਜਿਹਦੇ ਨਾਲ ਬੇਹੋਸ਼ ਹੋ ਗਈ। ਇੱਥੋਂ ਇਹ ਸਿੱਧਾ ਨਾਂਦੇੜ ਲੈ ਕੇ ਗਿਆ ਲੜਕੀ ਨੂੰ। ਉੱਥੇ ਜਾ ਕੇ ਲੜਕੀ ਨੂੰ ਜਦੋਂ ਦੋ ਤਿੰਨ ਦਿਨ ਬਾਅਦ ਹੋਸ਼ ਆਈ ਤੇ ਇਮੀਡੀਏਟਲੀ ਲੜਕੀ ਨੇ ਆਪਣੇ ਹਸਬੰਡ ਨੂੰ ਫੋਨ ਕੀਤਾ ਕਿ ਮੈਨੂੰ ਇਹ ਜ਼ਬਰਦਸਤੀ ਲਿਆ ਆ ਤੇ ਮੈਂ ਇਸ ਸਮੇਂ ਨਾਂਦੇੜ ਸਾਹਿਬ ਹੈ ਤੇ ਮੈਨੂੰ ਬਚਾਓ। ਮੈਂ ਆਪਣੀ ਪੁਲਿਸ ਪਾਰਟੀ ਦੇ ਨਾਲ, ਉਹਨੇ ਮੇਰੇ ਨਾਲ ਸੰਪਰਕ ਕੀਤਾ ਤੇ ਮੈਂ ਪੁਲਿਸ ਪਾਰਟੀ ਨੂੰ ਲੈ ਕੇ ਨਾਂਦੇੜ ਸਾਹਿਬ ਲਈ ਆਪਣੀ ਟਿਕਟ ਬਾਈ ਫਲਾਈਟ ਕਰਵਾਈ ਤੇ ਉਸ ਤੇ ਉੱਥੇ ਪਹੁੰਚੇ। ਪਰ ਜਾਣ ਤੋਂ ਪਹਿਲੇ ਇਹਨੂੰ ਪਤਾ ਲੱਗ ਚੁੱਕਾ ਸੀ ਕਿ ਸ਼ਾਇਦ ਅ, ਪੁਲਿਸ ਮੇਰੇ ਪਿੱਛੇ ਆ ਰਹੀ ਹੈ ਤੇ ਇਹ ਉੱਥੋਂ ਅ, ਅ, ਨਾਂਦੇੜ ਸਾਹਿਬ ਤੋਂ ਆਪਣੀ ਟੈਕਸੀ ਕੀਤੀ, ਹੈਦਰਾਬਾਦ ਚਲਾ ਗਿਆ। ਹੈਦਰਾਬਾਦ ਤੋਂ ਬਾਈ ਫਲਾਈਟ ਇਹ ਅ, ਦਿੱਲੀ ਪਹੁੰਚਿਆ। ਦਿੱਲੀ ਪਹੁੰਚਣ ਤੋਂ ਬਾਅਦ ਇਹਨੇ ਗੱਡੀ ਕੀਤੀ ਤੇ ਵਾ- ਰਸਤੇ 'ਚ ਆ ਰਿਹਾ ਸੀ, ਪਰ ਇਹਦੀ ਸਾਰੀ ਇਨਫੋਰਮੇਸ਼ਨ ਇਹਨੂੰ ਪਤਾ ਨਹੀਂ ਸੀ, ਮੇਰੇ ਕੋਲ ਸੀ, ਕਿਉਂਕਿ ਇਹਦੇ ਕੋਲ ਇੱਕ ਫੋਨ ਚੱਲਦਾ ਸੀ ਜਿਹੜਾ ਮੈਂ ਬਾਈ ਲੋਕੇਟ ਕਰ ਰਿਹਾ ਸੀ ਬਾਰ-ਬਾਰ। ਤੇ ਭਲਵਾਨ ਦੇ ਢਾਬੇ ਤੇ ਆਣ ਕੇ ਮੈਂ ਇਹਨੂੰ ਅਰੈਸਟ ਕੀਤਾ, ਜਿਸ ਸਮੇਂ ਕੁੜੀ ਦੀ ਵੀ ਬਰਾਮਦਗੀ ਕੀਤੀ ਤੇ ਇਸ ਦੋਸ਼ੀ ਨੂੰ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਲੜਕੀ ਦਾ ਹਸਬੰਡ ਮੇਰੇ ਨਾਲ ਸੀ। ਆਪਾਂ ਉਹਨੂੰ ਜੋ ਵੀ ਨਸ਼ੇ ਦੀ ਹਾਲਤ ਥੋੜ੍ਹੀ ਬਹੁਤ ਸੀ, ਉਹਦੇ ਵਿੱਚ ਆਪਾਂ ਉਹਦੇ ਹਸਬੰਡ ਦੇ ਹਵਾਲੇ ਕੀਤਾ ਤੇ ਉਹਨੂੰ ਮੈਡੀਕਲੀ ਜੋ ਵੀ ਅ, ਉਹਦੇ ਬਣਦਾ ਸੀ ਕਰਵਾਇਆ ਤੇ ਦੋਸ਼ੀ ਨੂੰ ਲਿਆ ਕੇ ਅ, ਹਵਾਲਾਤ ਬੰਦ ਕੀਤਾ। ਅੱਜ ਮਾਨਯੋਗ ਅਦਾਲਤ ਕੋਲ ਦੋਸ਼ੀ ਨੂੰ ਪੇਸ਼ ਕਰਵਾਇਆ ਗਿਆ ਤੇ ਲੜਕੀ ਦੇ ਇੱਕ ਸੌ ਚੌਂਹਠ ਦੇ ਬਿਆਨ ਕਰਵਾਏ ਗਏ। ਇੱਕ ਸੌ ਚੌਂਹਠ ਦੇ ਬਿਆਨਾਂ 'ਚ ਲੜਕੀ ਨੇ ਲੜਕੀ ਨੇ ਦੱਸਿਆ ਕਿ ਉਹਦੇ ਨਾਲ ਇਹ ਜ਼ਬਰ ਨਸ਼ੇ ਦੇ ਵਿੱਚ ਜ਼ਬਰ ਜਨਾਹ ਕਰਦਾ ਸੀ। ਇਹ ਕੁਝ ਇਹਨਾਂ ਦੀ ਪ੍ਰਾਪਰਟੀ ਦਾ ਮੈਟਰ ਸੀ, ਸ਼ੁਰੂ ਤੋਂ ਚੱਲਦਾ ਜਾ ਰਿਹਾ ਤੇ ਪ੍ਰਾਪਰਟੀ ਦੇ ਕਰਕੇ ਹੀ ਲੜਕੀ ਨੂੰ ਆਪਣੇ ਟਰੈਪ ਵਿੱਚ ਲਿਆਉਣਾ ਚਾਹੁੰਦਾ, ਕਿਉਂਕਿ ਲੜਕੀ ਦੇ ਨਾਲ ਕੁਝ ਪ੍ਰਾਪਰਟੀ ਕੋਈ ਆਉਂਦੀ ਉਹਦੀ ਪੈਟਰਨਲ ਉਹਦੀ ਪ੍ਰਾਪਰਟੀ ਚੋਂ, ਉਹਨੂੰ ਆਪਣੇ ਟਰੈਪ 'ਚ ਲੈ ਕੇ ਤੇ ਲੜਕੀ ਨੂੰ ਬਲੈਕਮੇਲ ਕਰਦਾ ਸੀ ਕੋਈ ਐਮਐਮਐਸ ਬਣਾ ਕੇ ਉਹਦਾ, ਜਿਸ ਕਰਕੇ ਸਾਰਾ ਮੁੱਦਾ ਸਾਹਮਣੇ ਆਇਆ। ਹੁਣ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਆਪਾਂ ਇੱਕ ਦਿਨ ਦਾ ਰਿਮਾਂਡ ਲਿਆ। ਪੁੱਛਗਿੱਛ ਦੇ ਦੌਰਾਨ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ, ਇਨਵੈਸਟੀਗੇਸ਼ਨ 'ਚ ਲਿਆਈਆਂ ਜਾਣਗੀਆਂ ਤੇ ਜੋ ਵੀ ਮਾਨਯੋਗ ਅਦਾਲਤ ਦਾ ਫੈਸਲਾ ਹੋਏਗਾ, ਇਨਵੈਸਟੀਗੇਸ਼ਨ 'ਚ ਪੂਰਾ ਜਾਏਗਾ।
ਸਰ, ਕਿਹੜੀ ਜਗ੍ਹਾ ਤੋਂ ਮਤਲਬ ਇਹਨੂੰ ਅਗਵਾ ਕੀਤਾ ਗਿਆ ਇਹ ਲੜਕੀ ਨੂੰ?
ਲੜਕੀ ਨੂੰ ਉਹਦੇ ਘਰ ਤੋਂ ਹੀ ਅਗਵਾ ਕੀਤਾ ਗਿਆ। ਉਹਦੇ ਘਰ ਜਦੋਂ ਇਹ ਗਿਆ ਤੇ ਇਹਨੂੰ ਉਹਨੂੰ ਕਿਹਾ ਕਿ ਭਾਬੀ ਮੇਰੀ ਗੱਲ ਸੁਣੋ। ਇਹ ਵਿਚਾਰੀ ਲੜਕੀ ਉਹਦੀ ਗੱਲ ਸੁਣਨ ਲਈ ਅੰਦਰ ਆਈ ਤੇ ਇਹਨਾਂ ਲੜਕੀ ਨੂੰ ਖਿੱਚ ਕੇ ਅੰਦਰ ਗੱਡੀ 'ਚ ਵਾੜ ਲਿਆ ਤੇ ਉਹਦੇ ਮੂੰਹ ਤੇ ਕੁਝ ਨਸ਼ੀਲਾ ਪਦਾਰਥ ਲਾਇਆ, ਜਿਹਦੇ ਨਾਲ ਉਹ ਬੇਹੋਸ਼ ਹੋ ਗਈ। ਤੇ ਜਿੱਥੇ ਫਿਰ ਉਹਨੂੰ ਪਤਾ ਨਹੀਂ ਲੱਗਾ ਅਗਲੇ ਦੋ ਤਿੰਨ ਦਿਨ ਤੋਂ ਕੀ ਡੋਜ਼ ਦਿੰਦਾ ਰਿਹਾ ਉਹਨੂੰ ਇਹ, ਤੇ ਜਿਹਦੇ ਕਰਕੇ ਉਹਨੂੰ ਹੋਸ਼ ਨਹੀਂ ਆਈ ਤੇ ਉਸੇ ਬੇਹੋਸ਼ੀ ਦੀ ਹਾਲਤ ਵਿੱਚ ਹੀ ਉਹਦੇ ਨਾਲ ਗਲਤ ਆਪਣੇ ਉਹ ਕਰਦਾ ਰਿਹਾ, ਸੰਬੰਧ ਬਣਾਉਂਦਾ ਰਿਹਾ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।